PPTV ਦੇਖ ਰਹੇ ਸਭ ਦੋਸਤਾਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਸੋਨੂੰ ਸੀਤੋਵਾਲੀਏ ਨੂੰ ਕੌਣ ਨਹੀਂ ਜਾਣਦਾ? ਦੁਨੀਆ ਭਰ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਨੇ, ਉੱਥੇ ਉੱਥੇ ਸੀਤੋਵਾਲੀਏ ਦਾ ਨਾਮ ਵੀ ਜਾਣਿਆ ਜਾਂਦਾ ਹੈ। ਮਤਲਬ ਕਿ ਸੋਨੂੰ ਸੀਤੋਵਾਲ ਨੂੰ ਸਾਰੇ ਪੰਜਾਬੀ ਜਾਣਦੇ ਨੇ। ਸੋਨੂੰ ਸੀਤੋਵਾਲ ਕੋਈ ਕਲਾਕਾਰ ਨਹੀਂ, ਨਾ ਹੀ ਉਸ ਨੂੰ ਗਾਉਣਾ ਆਉਂਦਾ ਹੈ ਤੇ ਨਾ ਹੀ ਉਸ ਨੂੰ ਕਾਮੇਡੀ ਕਰਨੀ ਆਉਂਦੀ ਹੈ। ਉਹ ਤਾਂ ਸਿਰਫ ਵਿੰਗੀ ਟੇਢੀ ਤੁਕਬੰਦੀ ਹੀ ਸੁਣਾਉਂਦਾ ਹੈ। ਭੋਲੇਪਨ ਵਿੱਚ ਉਸ ਦੇ ਮਨ ਵਿੱਚ ਜਿਹੜੇ ਵੀ ਗਾਣੇ ਦੇ ਸਤਰਾਂ ਆਉਂਦੀਆਂ ਨੇ, ਉਹ ਪੁੱਠੀਆਂ ਸਿੱਧੀਆਂ ਕਰਕੇ ਸੁਣਾ ਦਿੰਦਾ ਹੈ। ਲੋਕ ਉਸ ਦੇ ਗਾਣੇ ਸੁਣ ਕੇ ਹੱਸਦੇ ਨੇ। ਅੱਜ ਦੀ ਭੱਜ ਦੌੜ ਵਾਲੀ ਜ਼ਿੰਦਗੀ ਵਿੱਚ ਕਿਸੇ ਨੂੰ ਹਸਾਉਣਾ ਵੀ ਬਹੁਤ ਵੱਡਾ ਪੁੰਨ ਦਾ ਕੰਮ ਹੈ। ਟੋਕਰਾ ਟੀਵੀ ਵਾਲੇ ਬਾਈ ਨਾਲ ਗੱਲ ਕਰਦਿਆਂ ਸੋਨੂੰ ਸੀਤੋਵਾਲ ਭੁੱਬਾਂ ਮਾਰ-ਮਾਰ ਕੇ ਆਪਣੇ ਨਾਲ ਹੋਈ ਵਧੀਕੀ ਬਾਰੇ ਬੋਲਦਾ ਹੈ। ਅੱਜ ਕੱਲ੍ਹ ਕਿਸੇ ਨੂੰ ਬਾਊਂਡ ਕਰਨ ਦਾ ਇੱਕ ਰਿਵਾਜ ਜਿਹਾ ਚੱਲ ਪਿਆ ਹੈ। ਵੱਡੇ ਵੱਡੇ ਕਲਾਕਾਰ ਤਾਂ ਕੰਪਨੀਆਂ ਬਾਊਂਡ ਕਰਦੀਆਂ ਨੇ, ਕਿਉਂਕਿ ਉਹ ਉਹਨਾਂ ਕਲਾਕਾਰਾਂ ਤੇ ਇਨਵੈਸਟ ਕਰਦੀਆਂ ਨੇ। ਪਰ ਇਸ ਰੱਬ ਦੇ ਮਾਰੇ ਹੋਏ ਬੰਦੇ ਨੂੰ ਵੀ ਕੋਈ ਬਾਊਂਡ ਕਰ ਗਿਆ, ਸਮਝ ਤੋਂ ਪਰੇ ਦੀ ਗੱਲ ਹੈ, ਕਿਉਂਕਿ ਸੋਨੂੰ ਦਿਮਾਗੀ ਤੌਰ ਤੇ ਇੰਨਾ ਦਰੁਸਤ ਨਹੀਂ। ਨਾ ਹੀ ਬਾਊਂਡ ਕਰਨ ਵਾਲੇ ਵੀਰਾਂ ਨੇ ਉਸ ਦਾ ਕੋਈ ਗੀਤ ਰਿਕਾਰਡ ਕਰਾਇਆ ਹੈ। ਝੱਲ ਵਲੱਲੀਆਂ ਮਾਰਨ ਵਾਲੇ ਨੂੰ ਬਾਊਂਡ ਕਰ ਲੈਣਾ ਵੀ ਲੱਗਦਾ ਹੈ ਕੁਝ ਲੋਕ ਉਸ ਨੂੰ ਨਿਚੋੜ ਕੇ ਉਸ ਦੀ ਕਮਾਈ ਖਾਣਾ ਚਾਹੁੰਦੇ ਨੇ। ਮੈਨੂੰ ਲੱਗਦਾ ਹੈ ਮਾਨਸਿਕ ਪੱਖੋਂ ਕਮਜ਼ੋਰ ਵਿਅਕਤੀ ਨੂੰ ਬਾਊਂਡ ਕਰਨ ਦੀ ਉਦਾਹਰਨ ਸ਼ਾਇਦ ਸੰਸਾਰ ਵਿੱਚ ਕਿਧਰੇ ਵੀ ਨਾ ਮਿਲਦੀ ਹੋਵੇ, ਸਿਵਾਏ ਸੋਨੂੰ ਨੂੰ ਬਾਊਂਡ ਕਰਨ ਵਾਲਿਆਂ ਤੋਂ। ਸੋਨੂੰ ਨੇ ਆਪਣਾ ਦਰਦ ਬਿਆਨਦੇ ਹੋਏ ਦੱਸਿਆ ਕਿ ਕਿਸ ਤਰ੍ਹਾਂ ਬਾਊਂਡ ਕਰਨ ਵਾਲੇ ਵੀਰ ਉਸ ਨੂੰ ਕੁੱਟਦੇ ਮਾਰਦੇ ਨੇ ਤੇ ਉਸ ਤੋਂ ਪੈਸੇ ਵੀ ਖੋਹ ਲਏ ਜਾਂਦੇ ਨੇ। ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਮਤਲਬ ਕਿ ਹਰ ਹੀਲਾ ਵਰਤ ਕੇ ਉਸ ਨੂੰ ਡਰਾਇਆ ਧਮਕਾਇਆ ਜਾਂਦਾ ਹੈ, ਸਿਰਫ ਇਸ ਵਾਸਤੇ ਕਿ ਉਹ ਸੋਨੂੰ ਦੀ ਕਮਾਈ ਖਾ ਸਕਣ। ਸਭ ਨੇ ਦੇਖਿਆ ਹੈ, ਸੋਨੂੰ ਵੱਡੇ ਵੱਡੇ ਸਟਾਰਾਂ ਨਾਲ ਸਟੇਜ ਸਾਂਝੀ ਕਰਦਾ ਹੈ। ਜਿਹੜੇ ਪ੍ਰਬੰਧਕ ਉਸ ਨੂੰ ਬੁਲਾਉਂਦੇ ਨੇ, ਉਹ ਫ੍ਰੀ ਵਿੱਚ ਨਹੀਂ ਬੁਲਾਉਂਦੇ, ਸਗੋਂ ਕੁਝ ਨਾ ਕੁਝ ਦਿੰਦੇ ਨੇ। ਕਲਾਕਾਰ ਵੀ ਉਸ ਦੀ ਮਦਦ ਕਰਦੇ ਰਹਿੰਦੇ ਨੇ। ਇੰਟਰਵਿਊ ਵਿੱਚ ਖਾਸ ਕਰਕੇ ਸੋਨੂੰ ਨੇ ਜੀ ਖਾਨ ਦਾ ਨਾਮ ਲਿਆ ਸੀ, ਜੋ ਸ਼ਲਾਘਾਯੋਗ ਹੈ। ਬਾਊਂਡ ਕਰਨ ਵਾਲੇ ਵੀਰਾਂ ਨੂੰ ਸਾਡੇ ਮੰਚ ਵੱਲੋਂ ਬੇਨਤੀ ਹੈ ਕਿ ਗਰੀਬ ਤੇ ਰਹਿਮ ਕਰਨ, ਸਗੋਂ ਜੀ ਖਾਨ ਵਰਗੇ ਬਣ ਕੇ ਦਿਖਾਉਣ, ਤਾਂ ਕਿ ਸੋਨੂੰ ਸੀਤੋਵਾਲੀਆ ਤੁਹਾਡਾ ਨਾਮ ਵੀ ਹਰ ਇੰਟਰਵਿਊ ਵਿੱਚ ਲੈ ਸਕੇ। ਜੇਕਰ ਉਸ ਨੂੰ ਬਾਊਂਡ ਕੀਤਾ ਹੈ ਤਾਂ ਉਸ ਨੂੰ ਫ੍ਰੀ ਕਰ ਦੇਣ। ਬਾਈ ਜੀ, ਇਹ ਇੱਕ ਪੁੰਨ ਦਾ ਕੰਮ ਹੈ। ਨਹੀਂ ਤੇ ਜੇਕਰ ਸੋਨੂੰ ਨੇ ਕਿਸੇ ਦੇ ਕਹਿਣ ਤੇ ਕਾਨੂੰਨੀ ਰਾਹ ਫੜ ਲਿਆ ਤਾਂ ਤੁਹਾਨੂੰ ਲੈਣੇ ਦੇ ਦੇਣੇ ਪੈ ਸਕਦੇ ਨੇ। ਬਾਊਂਡ ਕਰਨ ਦਾ ਦਰਦ ਜਾਂ ਬਾਊਂਡ ਹੋਣ ਦਾ ਦਰਦ ਸਿਰਫ ਸੋਨੂੰ ਨੇ ਹੀ ਨਹੀਂ ਹੰਢਾਇਆ, ਪਿਛਲੇ ਸਮੇਂ ਵਿੱਚ ਵੱਡੇ ਵੱਡੇ ਕਲਾਕਾਰ ਵੀ ਇਸ ਦੁਖਾਂਤ ਵਿੱਚੋਂ ਲੰਘ ਚੁੱਕੇ ਨੇ।
ਸਭ ਨੂੰ ਪਤਾ ਹੈ ਕਿ ਪੰਜਾਬੀ ਗਾਇਕ ਸੁਨੰਦਾ ਸ਼ਰਮਾ ਕਿਸ ਤਰ੍ਹਾਂ ਇਸ ਦੁਖਾਂਤ ਵਿੱਚੋਂ ਨਿਕਲੀ। ਉਸ ਦੇ ਕਹਿਣ ਅਨੁਸਾਰ ਕੰਪਨੀ ਵਾਲਿਆਂ ਨੇ ਉਸ ਨਾਲ ਧੋਖਾ ਕੀਤਾ। ਕੰਪਨੀ ਨੇ ਧੋਖਾ ਕੀਤਾ ਜਾਂ ਨਹੀਂ ਕੀਤਾ, ਇਹ ਤਾਂ ਸਿਰਫ ਸੁਨੰਦਾ ਜਾਣਦੀ ਹੈ ਜਾਂ ਕੰਪਨੀ ਵਾਲੇ। ਪੰਜਾਬੀ ਦਾ ਪ੍ਰਸਿੱਧ ਗਾਇਕ ਕਾਕਾ ਵੀ ਇਸ ਦੁਖਾਂਤ ਵਿੱਚੋਂ ਗੁਜ਼ਰ ਚੁੱਕਿਆ ਹੈ। ਕਾਨੂੰਨੀ ਲੜਾਈ ਲੜਨ ਤੋਂ ਬਾਅਦ ਕੰਪਨੀ ਵਾਲਿਆਂ ਦਾ ਉਸ ਨਾਲ ਸਮਝੌਤਾ ਹੋ ਗਿਆ। ਹਾਲਾਂਕਿ ਕੰਪਨੀ ਵਾਲਿਆਂ ਨੇ ਕਾਕੇ ਦਾ ਜਵਾਬ ਅਦਾਲਤ ਵਿੱਚ ਮਾਣਹਾਨੀ ਦਾ ਕੇਸ ਕਰਕੇ ਦਿੱਤਾ ਸੀ। ਪੰਜਾਬੀ ਦੇ ਇੱਕ ਹੋਰ ਗਾਇਕ ਹਸਨ ਮਾਨਕ ਵੀ ਇਸ ਦੌਰ ਵਿੱਚੋਂ ਗੁਜ਼ਰ ਚੁੱਕਿਆ ਹੈ, ਸ਼ਾਇਦ ਅਜੇ ਵੀ ਗੁਜ਼ਰ ਰਿਹਾ ਹੈ। ਇੰਦੀ ਬਲਿੰਗ ਨਾਲ ਉਸ ਦੇ ਬਾਉਂਡ ਹੋਣ ਦਾ ਰੌਲਾ ਨਿੱਜੀ ਇਲਜ਼ਾਮਾਂ ਤੱਕ ਚਲੇ ਗਿਆ ਸੀ। ਪਹਿਲਾਂ ਇਕੱਠੇ ਖਾਣ ਵਾਲੇ ਕਿਵੇਂ ਇੱਕ ਦੂਸਰੇ ਦੇ ਵਿਰੁੱਧ ਬੋਲਦੇ ਨੇ, ਸਭ ਪੰਜਾਬੀਆਂ ਨੇ ਦੇਖਿਆ ਹੈ। ਬਿਨਾਂ ਸ਼ੱਕ ਹਸਨ ਮਾਨਕ ਬਹੁਤ ਸੋਹਣਾ ਗਾਉਂਦਾ ਹੈ। ਆਵਾਜ਼ ਵੀ ਕੁਲਦੀਪ ਮਾਨਕ ਵਰਗੀ ਹੈ ਅਤੇ ਗਾਉਂਦਾ ਵੀ ਬਿਲਕੁਲ ਉਸੇ ਤਰ੍ਹਾਂ ਹੈ। ਸਟਾਈਲ ਵੀ ਕੁਲਦੀਪ ਮਾਨਕ ਵਰਗਾ ਹੈ, ਪਰ ਉਸਨੇ ਵੀ ਸੋਨੂੰ ਸੀਤੋਵਾਲੀਏ ਵਾਂਗ ਇਹ ਦਰਦ ਹੰਢਾਇਆ ਹੈ। ਕਿਸੇ ਸਮੇਂ ਭਾਬੀ ਦੀਵਾ ਜਗਾ ਗੀਤ ਨਾਲ ਪ੍ਰਸਿੱਧੀ ਪ੍ਰਾਪਤ ਕਰਨ ਵਾਲੇ ਜੱਸੀ ਸੋਹਲ ਦਾ ਦਰਦ ਵੀ ਭਿਆਨਕ ਹੈ। ਜੱਸੀ ਸੋਹਲ ਦੇ ਅਨੁਸਾਰ ਬਾਉਂਡ ਕਰਨ ਵਾਲੀ ਕੰਪਨੀ ਨੇ ਉਸ ਦਾ ਫਿਊਚਰ ਤਬਾਹ ਕਰ ਦਿੱਤਾ। ਨਾ ਤਾਂ ਵਿਚਾਰਾ ਗਾ ਹੀ ਸਕਿਆ ਤੇ ਨਾ ਹੀ ਕੋਈ ਗੀਤ ਰਿਕਾਰਡ ਕਰ ਸਕਿਆ। ਜ਼ਿੰਦਗੀ ਚਲਾਉਣ ਲਈ ਵਿਚਾਰੇ ਨੂੰ ਛੋਟੇ-ਮੋਟੇ ਕੰਮ ਕਰਨੇ ਪਏ। ਉਸ ਦੀ ਸਾਰੀ ਪ੍ਰਤਿਭਾ ਬਾਉਂਡ ਦੀ ਭੇਟ ਚੜ੍ਹ ਗਈ। ਹੋ ਸਕਦਾ ਸੀ ਜੱਸੀ ਹੋਰ ਵੀ ਪ੍ਰਸਿੱਧ ਗੀਤ ਪੰਜਾਬੀ ਸਰੋਤਿਆਂ ਦੀ ਝੋਲੀ ਪਾਉਂਦਾ, ਪਰ ਅਫਸੋਸ ਉਹ ਗੁੰਮਨਾਮ ਹੋ ਗਿਆ। ਇੱਕ ਗੱਲ ਤਾਂ ਸੋਚਣ ਵਾਲੀ ਹੈ ਕਿ ਸੋਨੂੰ ਅਨਪੜ੍ਹ ਸੀ, ਪਰ ਬਾਕੀ ਕਲਾਕਾਰ ਤਾਂ ਪੜ੍ਹੇ ਲਿਖੇ ਨੇ। ਉਹ ਵੀ ਕੰਪਨੀਆਂ ਵਾਲਿਆਂ ਦੀ ਭਾਸ਼ਾ ਅਤੇ ਕੰਪਨੀਆਂ ਦੀ ਚਲਾਕੀ ਨਹੀਂ ਸਮਝ ਪਾਏ, ਜਾਂ ਉਹ ਚਾਂਸ ਚਾਹੁੰਦੇ ਨੇ ਤੇ ਕੰਪਨੀਆਂ ਦਿੰਦੀਆਂ ਨੇ। ਬਹਿਰਹਾਲ ਇਹ ਤਾਂ ਕੰਪਨੀਆਂ ਹੀ ਜਾਣਦੀਆਂ ਨੇ ਜਾਂ ਗਾਉਣ ਵਾਲੇ ਜਾਣਦੇ ਨੇ, ਪਰ ਸੋਨੂੰ ਸੀਤੋਵਾਲ ਨਾਲ ਸੱਚੀ ਮੁੱਚੀ ਵਧੀਕੀ ਹੋ ਰਹੀ ਹੈ। ਸਾਡੇ ਚੈਨਲ ਨਾਲ ਸਾਂਝ ਪਾਉਣ ਲਈ ਸਭ ਦਾ ਧੰਨਵਾਦ। ਆਸ ਕਰਦੇ ਹਾਂ ਅੱਗੋਂ ਤੋਂ ਵੀ ਤੁਹਾਡਾ ਸਹਿਯੋਗ ਬਣਿਆ ਰਹੇਗਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਹੋ ਸਕੇ ਤਾਂ ਲਾਈਕ ਸ਼ੇਅਰ ਵੀ ਕਰਨਾ। ਆਪਣੇ ਸੁਝਾਅ ਕਮੈਂਟਾਂ ਵਿੱਚ ਪੰਜਾਬੀ ਵਿੱਚ ਦਿਓਗੇ ਤਾਂ ਬਹੁਤ ਮਿਹਰਬਾਨੀ ਹੋਵੇਗੀ। ਇੱਕ ਹੋਰ ਵੀਡੀਓ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।